ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਦੇਖ ਕੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਕੇ ਚੱਲ ਰਹੀ ਆਪਣੀਆਂ ਵਧੀਆ ਆਫਰਾਂ ਦਾ ਫਾਇਦਾ ਚੁੱਕ ਕੇ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਕੀ ਹਾਲ ਚਾਲ ਆ ਜੀ? ਆ ਕਰੋ ਚੈੱਕ ਮੇਰਾ ਵੀਰ ਆਪਣੀਆਂ ਅੱਜ ਵਾਲੀਆਂ ਦਰਸ਼ਕੋ ਦੋ ਸਪਣੀਆਂ ਦੀ ਕੁਆਲਿਟੀ। ਬਾਬਿਓ, ਕਬੂਤਰੀਆਂ ਐਸੀਆਂ ਟੌਪ ਮਾਦੀਆਂ, ਚੰਦਰੀਆਂ ਮਾਦੀਆਂ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ। ਬਾਈ ਜੀ, ਅੱਜ ਉਹ ਮਾਦੀਆਂ ਤੁਹਾਡੇ ਅੱਗੇ ਆਪਾਂ ਪੇਸ਼ ਕਰਤੀਆਂ ਨੇ ਜਿਹਨੂੰ ਕਹਿੰਦੇ ਆ ਨਾ ਨਿਰੀ ਤਬਾਹੀ ਮੇਰਾ ਭਰਾ, ਉਹ ਚੀਜ਼ ਆ ਵੀਰੇ। ਬਚੇ ਨਾ ਮਾਦੀਆਂ ਦੇ ਡਾਉਣ ਦੀ ਗੱਲ ਛੱਡੋ, ਤੁਹਾਡੇ ਤੋਂ ਬਹਿਣੇ ਨਹੀਂ। ਠੀਕ ਆ ਜੀ, ਏਡੀਆਂ ਚੰਗੀਆਂ ਨਸਲਾਂ ਦੀਆਂ ਆਪਣੀਆਂ ਇਹ ਦੋ ਵੱਡੀਆਂ ਮਦੀਨਾ ਨੇ। ਬਾਕੀ ਯਾਰ ਜਿਹੜੇ ਬੰਦੇ ਨੂੰ ਤਾਂ ਪਰਖਿਆ ਚੰਗੇ ਕਬੂਤਰਾਂ ਦੀ, ਉਹ ਭਰਾ ਤਾਂ ਗਾਰੰਟੀ ਪੁੱਛਦਾ ਨਹੀਂ ਸਿਵਾਏ ਰੇਟ ਤੋਂ ਇਲਾਵਾ। ਬੰਦੇ ਨੇ ਫੋਨ ਲਾ ਕੇ ਸਿਰਫ ਇਹਨਾਂ ਦਾ ਰੇਟ ਇੱਕ ਵਾਰੀ ਕਨਫਰਮ ਕਰਨਾ। ਬਾਕੀ ਜਿਹੜੀ ਇਹਨਾਂ ਦੀ ਆਫਰ ਆ ਮੇਰਾ ਭਰਾ, ਆਲ ਪੰਜਾਬ ਦੇ ਵਿੱਚ ਡਿਲੀਵਰੀ ਇਹਨਾਂ ਦੀ ਬਿਲਕੁਲ ਫ੍ਰੀ ਹੈ ਮੇਰਾ ਵੀਰ। ਠੀਕ ਹੈ, ਦੁਸ਼ਹਿਰੇ ਤੋਂ ਲੈ ਕੇ ਮੇਰਾ ਭਰਾ ਦੀਵਾਲੀ ਤੱਕ ਆਪਣੀ ਇਹ ਆਫਰ ਆ। ਠੀਕ ਹੈ ਜੀ, ਉਸ ਪਰਮਾਤਮਾ ਦੀ ਕਿਰਪਾ ਨਾਲ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਮੇਰਾ ਭਰਾ ਆਪਣੇ ਚੈਨਲ ਦੇ ਉੱਤੇ ਇਹ ਆਫਰ ਲਗਾਤਾਰ ਮੇਰਾ ਭਰਾ ਕਿੰਨੇ ਦਿਨ ਹੋ ਗਏ ਨੇ ਤੁਹਾਡੇ ਸਾਹਮਣੇ ਚੱਲਦੀ ਆ ਰਹੀ ਹੈ। ਬਾਕੀ ਇਹ ਨਹੀਂਗਾ ਕਿ ਆਪਾਂ ਇਕੱਲਾ ਵੀਡੀਓ ਵਿੱਚ ਕਹੀਦਾ ਡਿਲੀਵਰੀ ਫ੍ਰੀ ਹੈ। ਜਿਹੜੇ ਭਰਾਵਾਂ ਨੇ ਕਬੂਤਰ ਮੰਗਵਾਏ ਆ, ਠੀਕ ਆ, ਜਿਨ੍ਹਾਂ ਦੇ ਕੋਲ ਉਹ ਕਬੂਤਰ ਗਏ ਆ, ਉਹ ਸਾਡੇ ਵੀਰ ਸਾਡੀ ਗੱਲ ਦੇ ਨਾਲ ਸਹਿਮਤ ਹੋਣਗੇ। ਠੀਕ ਹੈ ਮੇਰਾ ਭਰਾ। ਬਾਕੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਮੇਰਾ ਵੀਰ, ਜਿਹੜੇ ਸੱਜਣ ਆਪਣੇ ਤੋਂ ਜਾਨਵਰ ਬੁੱਕ ਕਰਵਾਉਂਦੇ ਨੇ ਮੇਰਾ ਭਰਾ, 2-4 ਦਿਨਾਂ ਅੰਦਰ ਜਾਨਵਰ ਤੁਸੀਂ ਆਪਣੇ ਮੰਗਵਾ ਲਿਆ ਕਰੋ ਵੀਰੇ। 400-500 ਸਾਈ ਦੇ ਕੇ ਮੇਰਾ ਵੀਰ ਜੀ ਮਹੀਨਾ ਅਸੀਂ ਜਾਨਵਰ ਸਾਂਭ ਲਿਆ, ਸਾਨੂੰ ਉਹਦੇ ਵਿੱਚੋਂ ਕੀ ਬਚੇਗਾ ਤੇ ਕੀ ਨਹੀਂ, ਤੁਸੀਂ ਆਪ ਸਿਆਣੇ ਹੋ। ਠੀਕ ਹੈ ਜੀ, ਬਿਜ਼ਨਸਮੈਨ ਬੰਦੇ ਹੋ ਤੁਸੀਂ ਵੀ, ਸਮਝਿਆ ਕਰੋ ਮੇਰਾ ਭਰਾ। ਹੁਣ ਮੰਨ ਕੇ ਚੱਲੋ ਛੋਟੀਆਂ ਛੋਟੀਆਂ ਗੱਲਾਂ ਕਰਦਾ, ਸਾਨੂੰ ਆਪ ਨੂੰ ਨਹੀਂ ਯਾਰ ਜਾਣੀ ਕਿ ਚੰਗਾ ਲੱਗਦਾ, ਸਾਨੂੰ ਆਪ ਨੂੰ ਸ਼ਰਮ ਆਉਂਦੀ ਯਾਰ ਕੀ ਅਗਲੇ ਨੂੰ ਉਸ ਖਾਤਰ ਕਹੀਏ, ਪਰ ਮੇਰਾ ਭਰਾ ਅਗਲਾ ਸ਼ਰਮ ਮਹਿਸੂਸ ਨਹੀਂ ਕਰਦਾ। ਠੀਕ ਹੈ, ਜਾਨਵਰ ਆਪਣੇ ਤੁਸੀਂ ਬੁੱਕ ਕਰਵਾ ਕੇ 2-4 ਦਿਨਾਂ ਅੰਦਰ ਮੰਗਵਾ ਲਿਆ ਕਰੋ, ਹਫ਼ਤਾ 10 ਦਿਨ 12 ਦਿਨ ਨਾ ਰੁਕਾਇਆ ਕਰੋ ਯਾਰ। ਜਾਨਵਰ ਤੁਹਾਡੇ ਨੂੰ ਕੋਈ ਕੁਛ ਹੁੰਦਾ, ਦਵਾਈ ਦੇਣਾ ਸਾਡਾ ਫਰਜ਼, ਬਚਾਉਣਾ ਨਾ ਬਚਾਉਣਾ ਉਸ ਪਰਮਾਤਮਾ ਦੇ ਹੱਥ ਵੱਸ ਆ ਮੇਰਾ ਭਰਾ, ਉਸ ਚੀਜ਼ ਦੇ ਵਿੱਚ ਸਾਡੀ ਕੋਈ ਰਿਸਪੌਂਸੀਬਿਲਿਟੀ ਨਹੀਂ ਹੈਗੀ। ਠੀਕ ਹੈ ਜੀ, ਇਹੀ ਗੱਲ ਆਪਾਂ ਵੀਡੀਓ ਵਿੱਚ ਕਹਿੰਦੇ ਆ, ਬਹੁਤ ਭਰਾ ਸਾਈ ਦੇ ਕੇ ਤੇ ਭੁੱਲ ਹੀ ਜਾਂਦੇ ਆ। ਮਹੀਨੇ ਡੇਢ ਮਹੀਨਾ ਹੋ ਜਾਂਦਾ, ਉਹਨਾਂ ਨੂੰ ਕੋਈ ਵਾਧ ਘਾਟ ਨਹੀਂ, ਮੁੜ ਕੇ ਕਹਿੰਦੇ ਵੀਰੇ ਸਾਡਾ ਜੋੜਾ ਗਾਂਹ ਸੇਲ ਕਰ ਦਿਓ, ਸਾਡੇ ਪੈਸੇ ਦੇ ਦਿਓ। ਵੀਰੇ ਉਸ ਚੀਜ਼ ਦੇ ਵਿੱਚ ਸਾਡੀ ਕੋਈ ਰਿਸਪੌਂਸੀਬਿਲਿਟੀ ਨਹੀਂ। ਸਾਈ ਦਾ ਮਤਲਬ ਤੁਹਾਨੂੰ ਪਤਾ ਕੀ ਹੁੰਦਾ ਆ। ਠੀਕ ਆ, ਜੇ ਇੱਕ ਵਾਰੀ ਸਾਈ ਜਾ ਵੜੇ, ਠੀਕ ਹੈ ਜੀ, ਫਿਰ ਸਾਈ ਦਿੱਤੀ ਨਹੀਂ ਜਾਂਦੀ। ਸਮਝਦੇ ਹੋ ਨਾ ਤੁਸੀਂ ਇਸ ਗੱਲ ਨੂੰ? ਜਿਹੜਾ ਬਿਜ਼ਨਸਮੈਨ ਬੰਦਾ ਆ, ਵਪਾਰੀ ਬੰਦਾ ਆ, ਉਹ ਸਾਡੀ ਗੱਲ ਨਾਲ ਸਹਿਮਤ ਹੁੰਦਾ ਕਿ ਸਾਈ ਦਾ ਮਤਲਬ ਕੀ ਹੁੰਦਾ ਹੈ ਤੇ ਕੀ ਨਹੀਂ। ਠੀਕ ਹੈ, ਬਹੁਤ ਆਪਣੇ ਬਾਕੀ ਭਰਾਵਾਂ ਦੀ ਰਿਕੁਆਇਰਮੈਂਟ ਸੀ, ਕਾਸ਼ ਵੀਰੇ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਸਾਨੂੰ ਦੋ ਮਾਦੀਆਂ ਦਾ ਹੱਲ ਕਰਕੇ ਦਿਓ। ਸੋ ਬਾਬਿਓ, ਤੁਹਾਡੇ ਅੱਗੇ ਅੱਜ ਟੌਪ ਮਾਦੀਆਂ ਪੇਸ਼ ਕਰਤੀਆਂ ਨੇ। ਬੱਚੇ ਮੈਂ ਕਹਿੰਦਾ ਜਿੰਨੇ ਮਰਜ਼ੀ ਉਡਾ ਲਿਓ, ਬਾਕੀ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਚੈੱਕ ਕਰੋ ਮੇਰਾ ਭਰਾ, ਪਤਾ ਲੱਗਦਾ ਵਜੂਦ ਤੋਂ ਚੈੱਕ ਕਰ ਲਓ, ਪਤਾ ਲੱਗਦਾ ਹਾਂ ਬਈ ਬਾਕੀ ਅੱਜ ਕੋਈ ਚੀਜ਼ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਲੱਗੀ ਆ। ਬਾਕੀ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ, ਉਸ ਪਰਮਾਤਮਾ ਦੀ ਮਿਹਰ ਦੇ ਨਾਲ ਮੇਰਾ ਭਰਾ, ਜਿਹੜੇ ਵੀ ਡੇਲੀ ਅਸਤਰ ਪੇਸ਼ ਕਰੀਦੇ ਨਾ ਮੇਰਾ ਭਰਾ, ਫਿਰ ਤੁਹਾਨੂੰ ਪਤਾ ਹੀ ਆ ਬੰਦਿਆਂ ਦੀ ਵੇਖ ਕੇ ਰੂਹ ਖੁਸ਼ ਹੁੰਦੀ ਰੂਹ, ਠੀਕ ਹੈ। ਔਰ ਜਿਸ ਰੇਟ ਦੇ ਵਿੱਚ, ਜਿਸ ਆਫਰ ਦੇ ਵਿੱਚ ਮੇਰਾ ਭਰਾ ਕਬੂਤਰ ਆਪਾਂ ਇਹ ਦੇ ਦਿੰਦੇ ਆ ਨਾ, ਕੋਈ ਟਾਵਾਂ ਟਾਵਾਂ ਚੈਨਲ ਵਾਲਾ ਹੀ ਦੇ ਪਾਉਂਦਾ ਹੋਵੇਗਾ ਵੀਰੇ। ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਨਾ ਕਿਸੇ ਨੂੰ ਗੱਲ ਲਾ ਕੇ ਕਹਿੰਦੇ ਆ ਮੇਰਾ ਵੀਰ, ਠੀਕ ਹੈ। ਮੇਰੇ ਸਾਰੇ ਭਰਾਵਾ ਸਾਰੇ ਆਪਣੇ ਸੱਜਣ ਨੇ ਮੇਰਾ ਭਰਾ। ਹੋ ਸਕਦਾ ਸਾਨੂੰ ਲੋਕੀ ਆਪਣਾ ਦੁਸ਼ਮਣ ਮੰਨਦੇ ਹੋਣ, ਚੱਕਰ ਹੀ ਕੋਈ ਨਹੀਂ ਮੇਰਾ ਭਰਾ, ਅਸੀਂ ਸਾਰਿਆਂ ਨੂੰ ਆਪਣਾ ਯਾਨੀ ਕਿ ਭਰਾ ਮੰਨੀਦਾ ਆ, ਠੀਕ ਹੈ ਵੀਰੇ। ਛੋਟੀ ਜ਼ਿੰਦਗੀ ਆ, ਦੀਵਾਲੀ ਦਾ ਟਾਈਮ ਆ, ਠੀਕ ਹੈ ਜੀ। ਸਾਰੇ ਲੋਕੀ ਪਟਾਕਾ ਹੀ ਮੰਨ ਕੇ ਚਲੋ ਹਨਾ, ਜਵਾਕ ਆਪਣੇ ਜਾਂ ਕੋਈ ਵੀ ਲਾ ਲਓ, ਸਾਰੇ ਪਟਾਕੇ ਚਲਾਉਂਦੇ ਆ। ਪਰ ਵੀਰੇ ਅੱਜ ਕੱਲ੍ਹ ਬੰਦਿਆਂ ਦਾ ਕਿਹੜੇ ਵੇਲੇ ਕਦੋਂ ਕਿੱਥੇ ਪਟਾਕਾ ਪੈ ਜਾਣਾ ਕੁਛ ਨਹੀਂ ਪਤਾ ਬਾਬਿਓ। ਇਸ ਲਈ ਛੋਟੀ ਜ਼ਿੰਦਗੀ ਆ, ਆਪਦਾ ਚਿੱਲ ਕਰਿਆ ਕਰੋ, ਖੁਸ਼ ਰਿਹਾ ਕਰੋ ਆਪਣੇ ਘਰ ਪਰਿਵਾਰ ਦੇ ਵਿੱਚ, ਆਪਣੇ ਇਹਨਾਂ ਸੋਹਣੇ ਜਾਨਵਰਾਂ ਦੇ ਵਿੱਚ ਮੇਰਾ ਭਰਾ, ਠੀਕ ਹੈ। ਤੇ ਆਓ ਬਾਬਿਓ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਆਪਣੀਆਂ ਅੱਜ ਵਾਲੀਆਂ ਟੌਪ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਆਪਾਂ ਤੁਹਾਨੂੰ ਸ਼ੌਂਕ ਕਰਾਉਣੇ ਆ। ਤੇ ਵੀਡੀਓ ਆਪਣੇ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਵੀ ਭਰਾਵੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਟੌਪ ਤੇ ਖਰੀਆਂ ਮਾਦੀਆਂ। ਮੇਰਾ ਭਰਾ ਇੱਕ ਵਾਰੀ ਤੁਸੀਂ ਰੇਟ ਲਾਜ਼ਮੀ ਕਨਫਰਮ ਕਰ ਲਿਓ ਤੇ ਇੰਨੀ ਗਾਰੰਟੀ ਆ, ਰੇਟ ਤੁਸੀਂ ਜਾਣ ਲਿਆ, ਤੁਸੀਂ ਮਾਦੀਆਂ ਕਹਿ ਦੇਣਾ ਵੀਰੇ ਸਾਡੀਆਂ ਹੋ ਗਈਆਂ, ਅੱਗੇ ਨਾ ਸੇਲ ਕਰਿਓ, ਠੀਕ ਹੈ। ਕਿਸੇ ਦੇ ਮੂੰਹ ਦੇ ਕਹਿਣ ਨਾਲ ਅਸੀਂ ਕਬੂਤਰ ਨਹੀਂ ਰੱਖਣੇ ਜਦ ਤੱਕ ਬੰਦਾ ਸਾਈ ਦੇ ਕੇ ਜਾਨਵਰ ਬੁੱਕ ਨਹੀਂ ਕਰਾਉਂਦਾ। ਵਿੱਚੋਂ ਬਹੁਤ ਬੰਦੇ ਕਾਸ਼ ਵੀਰੇ ਬਸ ਕਬੂਤਰੀਆਂ ਆਪਣੀਆਂ ਹੋ ਗਈਆਂ ਵੀਰੇ, ਮੈਂ ਹੁਣੇ ਪੇਮੈਂਟ ਕਰ ਦੇਣਾ ਅੱਧੇ ਘੰਟੇ 'ਚ, ਸ਼ਾਮ ਨੂੰ ਜਾ ਕੇ ਕੰਮ ਤੋਂ ਆ ਕੇ ਵੀਰੇ ਪੇਮੈਂਟ ਨਾਲ ਦੇ ਨਾਲ ਕਰੋ, ਜਾਨਵਰ ਆਪਣੇ ਬੁੱਕ ਕਰਵਾਓ, ਠੀਕ ਹੈ ਜੀ। ਉਹ ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੀ ਪਹਿਲੀ ਮਾਦੀ ਦੀ ਕੁਆਲਿਟੀ। ਪਹਿਲਾਂ ਬਾਬਿਓ ਆਪਣੀ ਮਾਦੀ ਦਾ ਤੁਸੀਂ ਵਜੂਦ ਚੈੱਕ ਕਰੋ, ਕੱਦ ਕਾਠ ਚੈੱਕ ਕਰੋ, ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਹੈ ਮੇਰਾ ਭਰਾ। ਇਹੋ ਜਿਹੇ ਵੈਸੇ ਕਬੂਤਰੀਆਂ ਦੀ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ, ਠੀਕ ਹੈ ਮੇਰਾ ਭਰਾ। ਇਹੋ ਜਿਹੇ ਕਬੂਤਰਾਂ ਦੇ ਬੱਚੇ ਜਿਵੇਂ ਮੈਂ ਹਰ ਵੀਡੀਓ ਵਿੱਚ ਕਹਿਣਾ, ਬਾਰ-ਬਾਰ ਕਹਿਣਾ, ਉਡਾਉਣੇ ਨਹੀਂ ਮੇਰਾ ਭਰਾ, ਬਹਾਉਣੇ ਪੈਂਦੇ ਨੇ। ਚੈੱਕ ਕਰੋ ਕੁਆਲਿਟੀ, ਠੀਕ ਹੈ ਜੀ। ਕਾਲਸਰੀ ਕਾਲੀ ਨੋਕ, ਬਿਲਕੁਲ ਖੱਟੀਆਂ ਅੱਖਾਂ ਦੀ ਆਪਣੀ ਕਬੂਤਰੀ ਹੈ ਜੀ। ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ ਕਿੱਡਾ ਛੋਟਾ ਜਿਹਾ ਨੂਰ ਰੱਖਦੀ ਮੇਰਾ ਭਰਾ, ਠੀਕ ਆ ਜੀ। ਪਹਿਲਾਂ ਤੁਹਾਨੂੰ ਇਹਦੀ ਪੂਛ ਦੀ ਕੁਆਲਿਟੀ ਵਿਖਾਉਣਾ, ਬਾਕੀ ਕੁਆਲਿਟੀ ਤੁਸੀਂ ਇੱਥੋਂ ਹੀ ਜੱਜ ਕਰ ਲਿਓ ਕਿ ਹਾਂ ਬਈ ਇਸ ਕਬੂਤਰੀ ਵਿੱਚ ਕੀ ਗੱਲਬਾਤ ਹੈਗੀ ਤੇ ਕੀ ਨਹੀਂ। ਅੰਗੂਠਾ ਲਾ ਕੇ ਨਾ ਕਦੇ ਪੂਛ ਵਿਖਾਈ ਆ ਤੇ ਨਾ ਰੱਬ ਕਦੇ ਵਿਖਾਵੇ। ਚੈੱਕ ਕਰੋ, ਬਿਲਕੁਲ ਜਿਹਨੂੰ ਕਹਿੰਦੇ ਆ ਨਾ ਬੱਤੀ ਪੂਛ, ਉਹ ਚੀਜ਼ ਆ ਪੂੰਝੇ ਵਿੱਚ ਮੇਰਾ ਭਰਾ, ਕਾਲੇ ਫਰ, ਠੀਕ ਆ। ਹੁਣ ਤੁਹਾਨੂੰ ਇਹਦਾ ਪੱਲਾ ਵਿਖਾਉਣਾ, ਕੰਦ ਦੇ ਵਿੱਚ ਇੱਕ ਕੰਨੀ ਦੀ ਕਾਲੀ ਆ ਜੀ, 10ਵੀਂ ਕੰਨੀ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਬਿਲਕੁਲ ਜੈਡ ਬਲੈਕ ਪਿਓਰ ਬਾਬੇ ਜੰਟੇ ਵਾਲੀ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਆਪਣੀ ਵੱਡੀ ਮਦੀਨ। ਪੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਇੱਕ ਸਾਰ ਮੇਰਾ ਭਰਾ ਚਿਣਿਆ ਹੋਇਆ ਪੱਲਾ, ਤਰਾਸ਼ਿਆ ਹੋਇਆ ਪੱਲਾ ਮੇਰਾ ਭਰਾ, ਠੀਕ ਹੈ ਜੀ। ਰਹੀ ਗੱਲ ਕੰਨੀਆਂ ਦੀ, ਤੁਹਾਡੇ ਸਾਹਮਣੇ ਆ ਜੀ ਕਬੂਤਰੀ ਮੈਂ ਕਿੱਥੋਂ ਫੜੀ ਆ, ਜਮਾਂ ਪੂਛ ਦੇ ਨਾਲ ਜਾ ਕੇ ਕੰਨੀਆਂ ਖਹਿੰਦੀਆਂ ਨੇ, ਠੀਕ ਹੈ ਜੀ। ਬਾਕੀ ਚਲੋ ਆਪਾਂ ਨਾ ਕਦੇ ਵਹਿਮ ਰੱਖਿਆ ਨਾ ਰੱਖਣਾ ਕਿ ਨਸਲਾਂ ਸਿਰਫ ਸਾਡੇ ਕੋਲ ਹੀ ਆ ਵੀਰੇ, ਇੱਥੇ ਇੱਕ ਤੋਂ ਇੱਕ ਬੰਦਾ ਬੈਠਾ ਆ ਜਿਹਦੇ ਕੋਲੇ ਟੌਪ ਨਸਲਾਂ ਹੈਗੀਆਂ ਨੇ, ਨਹੀਂ ਤਾਂ ਨਾ ਕਈਆਂ ਨੂੰ ਆਮ ਵਹਿਮ ਹੁੰਦਾ ਹਾਂ ਬਈ ਨਸਲਾਂ ਸਿਰਫ ਉਹਨਾਂ ਲੋਕਾਂ ਦੇ ਕੋਲ ਹੀ ਆ, ਪਰ ਇਹ ਵਹਿਮ ਵੀਰੇ ਕਦੇ ਆਪਾਂ ਨਹੀਂ ਰੱਖਿਆ, ਠੀਕ ਹੈ। ਜਿਹੜਾ ਬੰਦਾ ਬਾਜ਼ੀਆਂ ਛੱਡਦਾ ਹੋਏਗਾ ਨਾ, ਉਹ ਇਸ ਚੀਜ਼ ਦਾ ਵਹਿਮ ਕਦੇ ਨਹੀਂ ਰੱਖੇਗਾ, ਕਿਉਂਕਿ ਬਾਬੇ ਜਦੋਂ ਆਪਾਂ ਬਗਾਨੇ ਪਿੰਡ ਓਲਾ ਲਾਉਣ ਜਾਂਦੇ ਆ ਨਾ ਮੇਰਾ ਭਰਾ ਬਾਜ਼ੀਆਂ ਤੇ, ਉੱਥੇ ਪਤਾ ਲੱਗਦਾ ਹਾਂ ਬਈ ਕਿਹੜੇ ਕਿਹੜੇ ਲੋਕ ਆਪਣੇ ਸੱਪ, ਠੀਕ ਹੈ ਜੀ, ਜਿਹੜੇ ਪਿੰਜਰੇ 'ਚ ਲੈ ਕੇ ਆਏ ਹੁੰਦੇ ਨੇ, ਉੱਥੇ ਬੰਦੇ ਦਾ ਵਹਿਮ ਦੂਰ ਹੋ ਜਾਂਦਾ, ਠੀਕ ਹੈ ਜੀ। ਕਈ ਵਾਰੀ ਦਰਸ਼ਕੋ ਸਿਆਣੇ ਬੰਦਿਆਂ ਦੇ ਵਿੱਚ ਨਾ ਨਵੀਂ ਉਮਰ ਦੇ ਜਵਾਕ ਬਾਜ਼ੀਆਂ ਕੁੱਟ ਕੇ ਲੈ ਜਾਂਦੇ ਆ, ਠੀਕ ਹੈ। ਤੇ ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ ਜੀ, ਪੋਟਾ ਚੌੜਾ। ਤੇ ਹੁਣ ਮੈਂ ਤੁਹਾਨੂੰ ਇਹਦੇ ਪੈਰ ਵਿਖਾਉਣਾ, ਬੈਠਣ ਵਾਲੀ ਥਾਂ ਤੇ ਲੱਪਾ, ਕਾਲੀ ਨੋਕ, ਕਾਲੀਆਂ ਨਹੁੰਦਰਾਂ, ਪੈਰ ਦੇ ਵਿੱਚ ਮੇਰਾ ਭਰਾ ਪੱਕਾ ਛੱਲਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ। 7 ਨੰਬਰ ਦੀ ਮੇਰਾ ਭਰਾ ਇਹਦੇ ਕਲੀ ਲੱਗੀ ਵੀ ਹੈ ਜੀ, ਯਾਨੀ ਕਿ ਪੱਕਾ ਛੱਲਾ ਲੱਗਿਆ, ਕਾਲੀ ਨੋਕ ਕਾਲੀਆਂ ਨਹੁੰਦਰਾਂ ਦੀ ਆਪਣੀ ਕਬੂਤਰੀ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਹ ਸੀ ਮੇਰਾ ਵੀਰ ਆਪਣੀ ਪਹਿਲੀ ਕਬੂਤਰੀ, ਠੀਕ ਹੈ ਜੀ, 2.5 ਸਾਲ ਦੀ ਇਹਦੀ ਉਮਰ ਆ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਅਗਲੀ ਮਾਦੀ ਚੈੱਕ ਕਰੋ ਜੀ, ਕਿਉਂ ਘੂਰਦੀ ਅੱਖਾਂ ਤੋਂ ਕਿ ਨਹੀਂ ਮੇਰਾ ਭਰਾ, ਫਿਰ ਦੱਸਿਓ ਮਾੜਾ ਜਿਹਾ ਸਾਨੂੰ ਕਮੈਂਟ ਕਰਕੇ, ਠੀਕ ਹੈ ਜੀ। ਇਹ ਕੁਆਲਿਟੀ ਦਰਸ਼ਕੋ ਚੈੱਕ ਕਰੋ, ਪਿਓਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਉਸੇ ਕਬੂਤਰੀ ਦੀ ਮੇਰਾ ਭਰਾ ਭੈਣ ਆ, ਠੀਕ ਹੈ ਜੀ। ਬਸ ਝੋਲੀਆਂ ਦਾ ਫਰਕ ਆ, ਉਹ ਵੱਡੀ ਝੋਲੀ ਦੀ, ਇਹ ਛੋਟੀ ਝੋਲੀ ਦੀ ਮੇਰਾ ਭਰਾ। ਕਾਲਸਰੀ ਕਾਲੀ ਨੋਕ, ਬਿਲਕੁਲ ਸਾਫ਼ ਦੁੱਧ ਚਿੱਟੀਆਂ ਪਥਰੀਲੀ ਅੱਖਾਂ ਦੀ ਦਰਸ਼ਕੋ ਆਪਣੀ ਆਹ ਮਾਦੀ ਆ ਜੀ, ਕਾਲੀ ਨੋਕ, ਕਾਲੀਆਂ ਨੌਂਦਰਾਂ, ਬੰਦ ਜੋੜ। ਤੇ ਆਹ ਬਈ ਜੀ ਮਾਦੀ ਆਪਣੀ ਦਾ ਪੱਲਾ, ਤੇ ਆਹ ਚੈੱਕ ਕਰ ਲਓ ਵਿੱਚੇ ਕਾਲੇ ਫਰ ਆ, ਬਿਲਕੁਲ ਇੱਕ ਸਾਰ ਮੇਰਾ ਵੀਰ, ਯਾਨੀ ਕਿ ਚਿਣਿਆ ਹੋਇਆ ਪੱਲਾ ਆ ਜੀ, ਠੀਕ ਹੈ। ਆ ਲਓ ਜੀ, ਬਾਕੀ ਗਲੇ ਥੱਲੋਂ ਮੇਰਾ ਭਰਾ ਕਾਲਾ ਛਿੰਭ ਚੈੱਕ ਕਰੋ, ਦੇਖੋ ਜੀ ਕਿੱਡਾ ਜ਼ਿਆਦਾ ਘੈਂਟ ਲੱਗਦਾ। ਬਾਕੀ ਜੇ ਕਬੂਤਰ ਹੀ ਚੰਗਾ ਹੋਵੇ ਨਾ ਮੇਰਾ ਭਰਾ, ਤਾਂ ਉਹਦੀਆਂ ਸਾਰੀਆਂ ਆਪਾਂ ਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਆਹ ਚੈੱਕ ਕਰ ਲਓ ਮੇਰਾ ਵੀਰ ਅਗਲਾ ਪੱਲਾ, ਆਹ ਕਾਲੇ ਫਰ ਚੈੱਕ ਕਰੋ ਵੀਰੇ, ਠੀਕ ਹੈ। ਇੱਥੋਂ ਆਪਾਂ ਨੂੰ ਨਸਲ ਦਾ ਪਤਾ ਲੱਗ ਜਾਂਦਾ ਹਾਂ ਬਈ ਕਿਸ ਬਰੀਡ ਦੇ ਵਿੱਚੋਂ ਹੈਗੀ ਆ ਔਰ ਕਿਸ ਬਰੀਡ ਦੇ ਵਿੱਚੋਂ ਨਹੀਂ। ਬਾਕੀ ਮੇਰਾ ਭਰਾ ਤੁਸੀਂ ਇਸ ਬੰਨੇ ਚੈੱਕ ਕਰੋ, ਦੇਖੋ ਜੀ ਕਿਆ ਹੀ ਬਾਤ ਹੈ। ਕੱਦ ਕਾਠ ਬਾਬੇ ਉਹ ਸ਼ਕਲ ਹੀ ਦੱਸ ਦਿੰਦੀ ਕਬੂਤਰਾਂ ਦੀ ਕਿ ਹਾਂ ਬਈ ਸਾਡੇ ਵਿੱਚ ਕਿੰਨਾ ਕੁ ਜ਼ੋਰ ਹੈਗਾ ਤੇ ਕਿੰਨਾ ਕੁ ਨਹੀਂ। ਬਾਕੀ ਤੁਸੀਂ ਇਹਨਾਂ ਦਾ ਕਿੰਨਾ ਜ਼ੋਰ ਲਵਾ ਸਕਦੇ ਹੋ ਉਹ ਤੁਹਾਡੇ ਵਿੱਚ ਆ ਜੀ, ਤੁਹਾਡੀ ਸਾਂਭ, ਤੁਹਾਡਾ ਦਿਮਾਗ, ਤੁਹਾਡੀ ਕਬੂਤਰਬਾਜੀ ਵਿੱਚ ਸਮਝ, ਠੀਕ ਆ ਜੀ, ਉਹ ਚੀਜ਼ ਮੈਟਰ ਕਰਦੀ। ਚੈੱਕ ਕਰੋ ਦੇਖੋ, ਠੀਕ ਆ ਜੀ। ਹੁਣ ਇਹੋ ਜਿਹੇ ਕਬੂਤਰ ਕਿਸੇ ਵੱਡੇ ਬੰਦੇ ਦੇ ਕੋਲ ਹੋਣ ਤਾਂ ਤੁਹਾਨੂੰ ਪਤਾ ਹੀ ਆ ਜੀ, ਬਹੁਤ ਮੁੱਲ ਹੋ ਜਾਂਦਾ ਵੀਰੇ, ਹੋਣਾ ਵੀ ਚਾਹੀਦਾ ਆ। ਜਿਸ ਬੰਦੇ ਨੇ ਕਬੂਤਰਬਾਜ਼ੀ ਨੂੰ ਮੇਰਾ ਭਰਾ ਆਪਣੀ ਅੱਧੀ ਉਮਰ ਦਿੱਤੀ ਹੋਵੇ ਮੇਰਾ ਭਰਾ, ਫਿਰ ਤੁਹਾਨੂੰ ਪਤਾ 1000, 2000 ਤੇ 4-5 ਹਜ਼ਾਰ ਦੇ ਵਿੱਚ ਅਗਲਾ ਜੋੜੇ ਨਹੀਂ ਵੇਚਦਾ ਵੀਰੇ। ਅਗਲੇ ਦੀ ਜ਼ਿੰਦਗੀ ਦੀ ਮਿਹਨਤ ਹੁੰਦੀ ਮੇਰਾ ਭਰਾ, ਚਾਹੇ ਅਗਲਾ ਲੱਖ ਨੂੰ ਵੇਚੇ, ਅਗਲੇ ਦਾ ਹੱਕ ਬਣਦਾ ਆ ਮੇਰਾ ਵੀਰਾ, ਠੀਕ ਆ ਜੀ। ਆਪਾਂ ਉਸ ਚੀਜ਼ ਦੇ ਵਿੱਚ ਕੋਈ ਤੂੰ ਮੈਂ ਨਹੀਂ ਕਰ ਸਕਦੇ, ਠੀਕ ਹੈ। ਤੇ ਆਹ ਸੀ ਬਾਬਿਓ ਆਪਣੀ ਅਗਲੀ ਵੱਡੀ ਕਬੂਤਰੀ। ਚਲੋ ਦੂਜੀ ਅੱਖ ਦਾ ਵੀ ਹੁਣ ਤੁਸੀਂ ਸ਼ੌਂਕ ਕਰ ਹੀ ਲਵੋ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਕਾਲੀ ਨੋਕ, ਕਾਲੀਆਂ ਨੌਂਦਰਾਂ, ਸੀਜ਼ਨ ਦੀ ਮੇਰਾ ਭਰਾ ਉੱਡੀ ਹੋਈ ਕਬੂਤਰੀ, ਪਿਛਲੇ ਤੋਂ ਪਿਛਲੇ ਡਾਉਣੀ ਉਡਾ ਸਕਦੇ ਹੋ, ਜੋੜਿਆਂ ਵਿੱਚ ਪਾਉਣੀ ਜੋੜਿਆਂ 'ਚ ਪਾ ਸਕਦੇ ਹੋ। ਆਂਡੇ ਬੱਚਿਆਂ ਦੀ ਮੇਰਾ ਭਰਾ ਆਪਣੀ ਪੂਰੀ ਗਾਰੰਟੀ ਰਹੇਗੀ। ਤੇ ਆਹ ਸੀ ਮੇਰਾ ਵੀਰ ਆਪਣੀ ਅਗਲੀ ਮਾਦੀ। ਤੇ ਆਓ ਵੀਰ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਪਿੰਜਰੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਤੇ ਜੋਰ ਹੁਣ ਤੁਸੀਂ ਚੈੱਕ ਕਰ ਲਓ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ, ਆਪਣਾ ਸੋਹਣਾ ਪਿਆਰਾ ਜਿਹਾ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਓ, ਠੀਕ ਹੈ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ, ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ ਬੈਸਟ ਆਫਰ ਦੇ ਨਾਲ, ਠੀਕ ਹੈ ਜੀ, ਜੋ ਕਿ ਆਪਣੇ ਲਗਾਤਾਰ ਤੁਹਾਨੂੰ ਪਤਾ ਹੀ ਆ ਜੀ ਕਿੰਨੇ ਦਿਨ ਹੋ ਗਏ ਚੱਲਦੀ ਆ ਰਹੀ ਨੂੰ। ਸੋ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।